ਇੱਕ ਦਿਨ ਜਦੋਂ ਸਾਹਿਬ ਸ੍ਰੀ Guru Nanak Dev Ji ਮਹਾਰਾਜ ਸੱਚੇ ਪਾਤਸ਼ਾਹ ਜੀ ਇੱਕ ਪਿੰਡ ਦੇ ਵਿੱਚ ਗਏ ਆ, ਗੁਰੂ ਜੀ ਨੇ ਉੱਥੇ ਇੱਕ ਬਿਰਧ ਕਿਸਾਨ ਵੇਖਿਆ ਜਿਹੜਾ ਕਿ ਖੇਤੀ ਕਰਦਾ ਸੀ, ਆਪਣੇ ਬਲਦਾਂ ਨੂੰ ਗਾਲਾਂ ਕੱਢੀ ਜਾਂਦਾ ਸੀ। ਉਸ ਨੂੰ ਅਜਿਹਾ ਕਰਦੇ ਹੋਏ ਦੇਖ ਕੇ ਸਤਿਗੁਰੂ ਮਹਾਰਾਜ ਉਹਦੇ ਕੋਲ ਜਾਂਦੇ ਆ। ਮਹਾਰਾਜ ਉਹ ਬਿਰਧ ਕਿਸਾਨ ਨੂੰ ਕਹਿਣ ਲੱਗੇ, ਭਾਈ ਤੁਸੀਂ ਚੰਗੇ ਭਲੇ ਬਜ਼ੁਰਗ ਹੋ, ਤੁਹਾਨੂੰ ਇਹ ਕੰਮ ਸ਼ੋਭਾ ਨਹੀਂ ਦਿੰਦਾ ਕਿ ਤੁਸੀਂ ਇਹ ਪਸ਼ੂਆਂ ਨੂੰ ਗਾਲਾਂ ਕੱਢੋ। ਜਦੋਂ ਇਹ ਜ਼ਿਮੀਂਦਾਰ ਕਿਸਾਨ ਨੇ ਸਤਿਗੁਰੂ ਪਾਤਸ਼ਾਹ ਜੀ ਦੀ ਇਹ ਗੱਲ ਸੁਣੀ ਆ, ਕਹਿਣ ਲੱਗਾ, ਬਾਬਾ ਜੀ ਤੁਸੀਂ ਆਪਣਾ ਕੰਮ ਕਰੋ, ਸਾਨੂੰ ਆਪਣਾ ਕੰਮ ਕਰ ਲੈਣ ਦਿਓ, ਅੱਗੇ ਚਲੋ, ਇਹ ਜ਼ਿਮੀਂਦਾਰਾਂ ਦਾ ਕੰਮ ਆ, ਸਾਨੂੰ ਪਤਾ ਅਸੀਂ ਕੀ ਕਰਨਾ ਕੀ ਨਹੀਂ ਕਰਨਾ। ਮਹਾਰਾਜ ਬਿਰਧ ਕਿਸਾਨ ਨੂੰ ਕਹਿਣ ਲੱਗੇ, ਭਾਈ ਵਾਹਿਗੁਰੂ ਵਾਹਿਗੁਰੂ ਬੋਲੀ ਚੱਲ ਤੇ ਇਹਨਾਂ ਨੂੰ ਹੱਕੀ ਚੱਲ, ਆ ਫਿੱਕਾ ਬੋਲ ਕੇ ਤੈਨੂੰ ਕੋਈ ਲਾਭ ਨਹੀਂ ਹੋਣਾ। ਉਹ ਬਿਰਧ ਕਿਸਾਨ ਪਤਾ ਪਾਤਸ਼ਾਹ ਜੀ ਨੂੰ ਕੀ ਕਹਿੰਦਾ? ਕਹਿੰਦਾ ਬਲਦ ਵਾਹਿਗੁਰੂ ਵਾਹਿਗੁਰੂ ਕਹਿ ਕੇ ਨਹੀਂ ਸੁਣਦੇ, ਇਹਨਾਂ ਨੂੰ ਤਾਂ ਗਾਲਾਂ ਹੀ ਕੱਢਣੀਆਂ ਪੈਂਦੀਆਂ ਨੇ, ਅਸੀਂ ਤਾਂ ਗਾਲ ਕੱਢਦੇ ਹਾਂ ਤਾਂ ਜਾ ਕੇ ਸੁਣਦੇ ਆ, ਸਾਡੀ ਇਹਨਾਂ ਨੂੰ ਤਾਂ ਫਿੱਕੇ ਬੋਲ ਜਦੋਂ ਤੱਕ ਬੋਲੀਏ ਨਾ ਇਹ ਤੁਰਦੇ ਨਹੀਂ, ਓਨਾ ਸਮਾਂ ਕੰਮ ਨਹੀਂ ਕਰਦੇ। ਮਹਾਰਾਜ ਬਿਰਧ ਕਿਸਾਨ ਨੂੰ ਕਹਿਣ ਲੱਗੇ, ਭਾਈ ਤੁਸੀਂ ਵਾਹਿਗੁਰੂ ਵਾਹਿਗੁਰੂ ਬੋਲੋ, ਤੁਹਾਨੂੰ ਫਿੱਕਾ ਬੋਲਣ ਦੀ ਲੋੜ ਹੀ ਨਹੀਂ ਹੈਗੀ। ਉਹ ਜ਼ਿਮੀਂਦਾਰ ਗੁਰੂ ਸਾਹਿਬ ਜੀ ਨੂੰ ਕਹਿੰਦਾ, ਬਾਬਾ ਜੀ ਤੁਸੀਂ ਆਪਣੀ ਮਾਲਾ ਫੇਰੋ, ਰੱਬ ਦਾ ਨਾਮ ਲੈ ਲਓ, ਇਹ ਬਲਦਾਂ ਨੂੰ ਜਿੰਨਾ ਚਿਰ ਅਸੀਂ ਗਾਲਾਂ ਨਹੀਂ ਕੱਢਦੇ ਓਨਾ ਚਿਰ ਇਹ ਕੰਮ ਨਹੀਂ ਕਰਦੇ, ਇਹਨਾਂ ਨੂੰ ਤਾਂ ਡੰਡੇ ਦੇ ਨਾਲ ਤਾੜਨ ਦੇ ਨਾਲ ਹੀ ਇਹ ਠੀਕ ਰਹਿੰਦੇ ਆ। ਉਦੋਂ ਸੱਚੇ ਪਾਤਸ਼ਾਹ ਜੀ ਦੇ ਸਮਝਾਉਣ ਦੇ ਬਾਵਜੂਦ ਵੀ ਉਹ ਕਿਸਾਨ ਸਮਝਿਆ ਨਹੀਂ। ਅਸਲ ਵਿੱਚ ਸਾਧ ਸੰਗਤ ਜੀ ਉਹਦੇ ਹਾਲੇ ਭਾਗ ਹੀ ਨਹੀਂ ਸੀ ਜਾਗੇ। ਫਿਰ ਸਤਿਗੁਰ ਮਹਾਰਾਜ ਜੀ ਉੱਥੋਂ ਚਲੇ ਗਏ ਆ। ਕੁਝ ਸਮੇਂ ਬਾਅਦ ਉਹ ਕਿਸਾਨ ਦਾ ਅੰਤਲਾ ਸਮਾਂ ਆ ਗਿਆ, ਉਹਦੀ ਮੌਤ ਹੋ ਗਈ। ਉਹਨੂੰ ਅਗਲਾ ਜਨਮ ਜਦੋਂ ਮਿਲਿਆ ਵਾ, ਉਹ ਬਲਦ ਦਾ ਮਿਲਿਆ ਵਾ। ਅਸਲ ਵਿੱਚ ਅੰਤਲੇ ਸਮੇਂ ਉਹਦਾ ਧਿਆਨ ਬਲਦਾਂ ਵਿੱਚ ਚਲਾ ਗਿਆ। gurbani ਦੇ ਅਨੁਸਾਰ ਮਰਨ ਸਮੇਂ ਜਿਸ ਚੀਜ਼ ਵਿੱਚ ਸੁਰਤ ਅਟਕੀ ਰਹਿ ਜਾਵੇ, ਅਗਲਾ ਜਨਮ ਉਸੇ ਹਿਸਾਬ ਨਾਲ ਮਿਲਦਾ ਹੈ। ਉਹਦਾ ਧਿਆਨ ਰਹਿ ਗਿਆ ਬਲਦ ਵਿੱਚ, ਉਹਨੂੰ ਬਲਦ ਦੀ ਜੂਨ ਮਿਲੀ ਆ। ਬਲਦ ਬਣਿਆ, ਇਹਨਾਂ ਦੇ ਪੁੱਤਰਾਂ ਨੇ ਇਹਨੂੰ ਮੰਡੀ ਚੋਂ ਮੁੱਲ ਖਰੀਦ ਲਿਆ ਤੇ ਘਰੇ ਲੈ ਆਂਦਾ। ਹੁਣ ਕੁਝ ਸਮਾਂ ਬੀਤਿਆ, ਧੰਨ ਸ਼੍ਰੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੁਨੀਆ ਨੂੰ ਤਾਰਦੇ ਹੋਏ ਵਾਪਸ ਜਦੋਂ ਇਹ ਬਿਰਧ ਕਿਸਾਨ ਦੇ ਪਿੰਡ ਵਿੱਚ ਆਉਂਦੇ ਆ, ਮਹਾਰਾਜ ਉੱਥੇ ਆ ਕੇ ਵੇਖਦੇ ਆ ਇੱਕ ਬਲਦ ਹੈ। ਇਹ ਉਹੀ ਬਲਦ ਆ ਜਿਹੜਾ ਪਹਿਲਾਂ ਕਿਸਾਨ ਸੀ, ਜਿਸ ਦੇ ਨਾਲ ਗੁਰੂ ਪਾਤਸ਼ਾਹ ਜੀ ਦੀ ਵਾਰਤਾਲਾਪ ਹੋਈ ਸੀ।
ਮਹਾਰਾਜ ਨੇ ਪਛਾਣ ਲਿਆ, ਅੰਤਲੇ ਸਮੇਂ ਕੀ ਧਿਆਨ ਬਲਦਾਂ 'ਚ ਰਹਿਣ ਕਰਕੇ ਇਹਨੂੰ ਜਾਮਾ ਮਿਲ ਗਿਆ ਹੈ। ਸਾਧ ਸੰਗਤ ਜੀ, ਭਗਤ ਤਰਲੋਚਨ ਜੀ ਦਾ ਸ਼ਬਦ ਆਉਂਦਾ gurbani ਵਿੱਚ, ਉੱਥੇ ਉਹ ਬਚਨ ਕਰਦੇ ਆ, ਅੰਤ ਕਾਲ ਜੋ ਲక్ష్ਮੀ ਸਿਮਰੇ, ਐਸੀ ਚਿੰਤਾ ਮਹਿ ਜੇ ਮਰੇ, ਸਰਪ ਜੋਨ ਬਲਬਲ ਔਤਰੇ। ਤਾਂ ਜਿਹੜਾ ਬੰਦਾ ਮਰਨ ਵੇਲੇ ਧਨ ਪਦਾਰਥ ਚੇਤੇ ਕਰਦਾ ਵਾ, ਇਹਨਾਂ ਸੋਚਾਂ 'ਚ ਮਰ ਜਾਂਦਾ ਵਾ, ਭਗਤ ਜੀ ਕਹਿੰਦੇ ਸੱਪ ਬਣਦਾ ਹੈ, ਉਹਨੂੰ ਮੁੜ ਮੁੜ ਕੇ ਸੱਪ ਦੀ ਜੂਨ 'ਚ ਰਹਿਣਾ ਪੈਂਦਾ ਹੈ। ਅੱਗੇ ਅੱਗੇ ਭਗਤ ਜੀ ਕਹਿੰਦੇ ਆ, ਅਰੇ ਭਾਈ ਗੋਬਿੰਦ ਨਾਮ ਮਤ ਬਿਸਰੇ। ਇਸ ਕਰਕੇ ਅਰਦਾਸ ਕਰਿਆ ਕਰੋ, ਪਰਮਾਤਮਾ ਨਾ ਭੁੱਲੇ ਕਦੇ। ਅੰਤ ਵੇਲੇ ਰੱਬ ਹੀ ਚੇਤੇ ਆਵੇ। ਧਰਿਓ ਵਿਚਾਰ। ਹੁਣ ਜਦੋਂ ਉਹਦੀ ਸੁਰਤੀ ਬਲਦ ਵਿੱਚ ਅਟਕੀ ਰਹਿ ਗਈ ਆ ਤੇ ਉਹ ਬਲਦ ਬਣ ਗਿਆ ਹੈ। ਗੁਰਮੁਖ ਪਿਆਰਿਓ, ਸਤਿਗੁਰੂ ਮਹਾਰਾਜ ਨੂੰ ਦਇਆ ਆਈ। ਸਤਿਗੁਰ ਜੀ ਨੂੰ ਤਰਸ ਸੀ ਇਹਦੇ ਉੱਪਰ ਵੀ, ਇਹਦਾ ਹੁਣ ਉਧਾਰ ਕਰ ਦਈਏ। ਪਰ ਕਈ ਵਾਰੀ ਸਤਿਗੁਰ ਜੀ ਤਾਂ ਮੁਕਤ ਕਰਨਾ ਚਾਹੁੰਦੇ ਆ, ਬੰਦਾ ਆਪ ਰਾਜੀ ਨਹੀਂ ਹੁੰਦਾ। ਬੰਦਾ ਆਪ ਕਈ ਵਾਰੀ ਦੇਰ ਕਰ ਦਿੰਦਾ ਹੈ, ਗੁਰੂ ਵੱਲੋਂ ਕੋਈ ਦੇਰੀ ਨਹੀਂ ਹੁੰਦੀ। ਇੱਥੇ ਫਿਰ ਕੀ ਹੋਇਆ? ਧੰਨ ਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ, ਉਹ ਜਿਹੜਾ ਜੱਟ ਜ਼ਿਮੀਂਦਾਰ ਹੈ ਜਿਸ ਨੂੰ ਗੁਰੂ ਪਾਤਸ਼ਾਹ ਜੀ ਨੇ ਸਮਝਾਇਆ ਸੀ ਕਿਸੇ ਵੇਲੇ, ਜਿਹੜਾ ਬਲਦਾਂ ਨੂੰ ਗਾਲਾਂ ਕੱਢਦਾ ਹੁੰਦਾ ਸੀ, ਅੱਜ ਆਪ ਬਲਦ ਬਣਿਆ ਹੈ। ਮਹਾਰਾਜ ਉਹ ਬਲਦ ਕੋਲ ਜਾ ਕੇ ਕਹਿੰਦੇ, ਬਜ਼ੁਰਗੋ, ਹਾਲੇ ਵੀ ਸਮਾਂ ਹੈ, ਪਰਮਾਤਮਾ ਦਾ ਨਾਮ ਜਪ ਲਓ, ਤੁਸੀਂ ਇਹ ਜੂਨਾਂ ਚੋਂ ਬਚ ਜਾਓਗੇ। ਉਹੀ ਬਲਦ ਦੇ ਅੰਦਰ ਆਵਾਜ਼ ਹੁੰਦੀ ਆ, ਰੱਬ ਰੱਬ ਕਰਕੇ ਕੀ ਹੋਊਗਾ, ਮੇਰੇ ਪੁੱਤਰਾਂ ਨੇ ਮੈਨੂੰ ਬਾਜ਼ਾਰੋਂ ਖਰੀਦਿਆ, ਜੇ ਮੈਂ ਮਰ ਗਿਆ ਮੇਰੇ ਪੁੱਤਰਾਂ ਦਾ ਨੁਕਸਾਨ ਹੋ ਜਾਊਗਾ। ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਸਾਨੂੰ ਬਹੁਤ ਥਾਵਾਂ ਤੇ ਸਮਝਾਉਂਦੇ ਆ। ਅਗਿਆਨੀ ਬੰਦਾ ਅਗਿਆਨ ਦੇ ਵੱਸ ਵਿੱਚ ਹੋ ਕੇ ਇਹਨਾਂ ਗੱਲਾਂ ਨੂੰ ਕਈ ਵਾਰੀ ਸਮਝ ਨਹੀਂ ਪਾਉਂਦਾ। ਸੱਚੇ ਪਾਤਸ਼ਾਹ ਜੀ ਉਹਦੀ ਇਹ ਗੱਲ ਸੁਣ ਕੇ ਅੱਗੇ ਚਲੇ ਜਾਂਦੇ ਆ। ਪਰ ਸਤਿਗੁਰੂ ਮਹਾਰਾਜ ਦਿਆਲੂ ਕਿਰਪਾਲੂ ਤੇ ਗੁਰੂ ਪਾਤਸ਼ਾਹ ਜੀ ਚਾਹੁੰਦੇ ਆ ਵੀ ਇਹ ਕਦੇ ਤਾਂ ਮੁਕਤ ਹੋਵੇ। ਅਗਲੀ ਜੂਨ ਜਦੋਂ ਇਹਨੂੰ ਕੁੱਤੇ ਦੀ ਮਿਲ ਗਈ ਆ, ਕਿਉਂਕਿ ਸਾਧ ਸੰਗਤ ਜੀ ਟੇਢੀਆਂ ਜੂਨਾਂ ਵਿੱਚ ਪੈ ਜਾਂਦਾ ਬੰਦਾ ਜਦੋਂ ਤ੍ਰਿਸ਼ਨਾ ਦੇ ਵੱਸ ਪੈ ਜਾਂਦਾ ਹੈ, ਮੋਹ ਦੀਆਂ ਤੰਦਾਂ ਦੇ ਵਿੱਚ ਉਲਝ ਜਾਂਦਾ ਹੈ, ਜਦੋਂ ਨਾਮ ਨਹੀਂ ਜਪਦਾ, ਟੇਢੀ ਜੂਨ ਕੂਕਰ ਦੀ ਜੂਨ ਨੂੰ ਮਿਲੀ ਹੈ, ਕੁੱਤੇ ਦੀ ਜੂਨ। ਉਹ ਜੂਨ ਕੀ ਸੀ? ਆਪਣੇ ਘਰ ਦੇ ਆਲੇ ਦੁਆਲੇ ਦੀ ਰਾਖੀ ਕਰਨੀ। ਸੱਚੇ ਪਾਤਸ਼ਾਹ ਜੀ ਜਦੋਂ ਪਿੰਡ ਵਿੱਚ ਵਾਪਸ ਆਉਂਦੇ ਆ, ਕੀ ਵੇਖਦੇ ਆ? ਪਹਿਲਾਂ ਬਜ਼ੁਰਗ, ਫਿਰ ਬਲਦ ਬਣਿਆ, ਹੁਣ ਕੁੱਤਾ ਬਣਿਆ। ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗੱਜ ਮੀਨ ਕਰੰਗਾ, ਕਈ ਜਨਮ ਪੰਖੀ ਸਰਪ ਹੋਏ, ਕਈ ਜਨਮ ਹੈਵਰ ਬ੍ਰਿਖ ਜੋਏ। ਬੰਦਾ ਪਤਾ ਨਹੀਂ ਕਿੰਨੀਆਂ ਕੁ ਟੇਢੀਆਂ ਜੂਨਾਂ ਵਿੱਚ ਹੋ ਕੇ ਗੁਜ਼ਰਦਾ ਹੈ।
ਮਹਾਰਾਜ ਹੁਣ ਕੂਕਰ ਨੂੰ ਵੀ ਕਹਿੰਦੇ ਆ, ਭਾਈ ਚੱਲ ਤੈਨੂੰ ਮੁਕਤ ਕਰ ਦਈਏ। ਸਾਧ ਸੰਗਤ ਜੀ ਵੇਖੋ, ਇੱਥੇ ਅਗਿਆਨੀ ਬੰਦੇ ਦੀ ਹਾਲਤ ਮੋਹ ਵਿੱਚ ਇੰਨਾ ਡੁੱਬਿਆ ਹੋਇਆ ਕੁਝ ਸਮਝ ਨਹੀਂ ਆਉਂਦਾ। ਕਹਿੰਦਾ ਮਹਾਰਾਜ ਜੇ ਇਹ ਮੇਰਾ ਘਰ ਬਚਿਆ ਹੈ, ਅੱਜ ਮੇਰੇ ਕਰਕੇ ਹੀ ਬਚਿਆ ਹੈ। ਮੇਰੇ ਪੋਤੇ ਪੋਤੀਆਂ ਆਰਾਮ ਨਾਲ ਸੁੱਤੇ ਪਏ ਆ, ਅੰਦਰ ਮੈਂ ਘਰ ਦੀ ਰਾਖੀ ਕਰਦਾ ਹਾਂ। ਜੇ ਮੈਂ ਇੱਥੋਂ ਚਲਾ ਗਿਆ ਮੇਰੇ ਘਰ ਵਿੱਚ ਚੋਰੀ ਹੋ ਜਾਵੇਗੀ, ਇਸ ਕਰਕੇ ਮੈਨੂੰ ਆਪਣਾ ਕੰਮ ਕਰਨ ਦਿਓ, ਇਹ ਰਾਖੀ ਕਰਨ ਦਿਓ, ਤੁਸੀਂ ਆਪਣਾ ਕੰਮ ਕਰੋ। ਸਾਧ ਸੰਗਤ ਜੀ ਦੇਖੋ, ਇਹ ਉਹੀ ਕਿਸਾਨ ਆ ਜਿਹੜਾ ਪਹਿਲਾਂ ਗੁੱਸੇ 'ਚ ਬਲਦਾਂ ਨੂੰ ਗਾਲਾਂ ਕੱਢਦਾ ਸੀ। ਹੰਕਾਰ ਵਸ ਹੋ ਕੇ ਇਹਨੇ ਪਾਤਸ਼ਾਹ ਜੀ ਨੂੰ ਫਿੱਕੇ ਬਚਨ ਵੀ ਕਹੇ ਸੀ। ਆਖਿਆ ਤੁਸੀਂ ਅੱਗੇ ਚਲੋ, ਤੁਸੀਂ ਸਾਧ ਹੋ, ਮਾਲਾ ਜਪਿਆ ਕਰੋ। ਸਾਨੂੰ ਜੱਟਾਂ ਨੂੰ, ਜ਼ਿਮੀਂਦਾਰਾਂ ਨੂੰ ਪਤਾ ਵਾ ਆਪਣਾ ਕੰਮ ਕਿਵੇਂ ਕਰੀਦਾ ਹੈ। ਸਾਧ ਸੰਗਤ ਜੀ, ਪਰ ਮਹਾਰਾਜ ਵਿੱਚ ਇੰਨੀ ਨਿਮਰਤਾ ਹੈ, ਪਹਿਲਾਂ ਬਲਦ ਬਣਿਆ, ਕੁੱਤਾ ਬਣਿਆ, ਹਜੇ ਵੀ ਮੋਹ ਨਹੀਂ ਛੱਡ ਪਾ ਰਿਹਾ। ਸੱਚੇ ਪਾਤਸ਼ਾਹ ਜੀ ਮਹਾਰਾਜ ਇੱਥੋਂ ਫਿਰ ਚਲੇ ਜਾਂਦੇ ਆ। ਉਸ ਸਮੇਂ ਭਾਈ ਮਰਦਾਨਾ ਜੀ ਨੂੰ ਕਹਿੰਦੇ ਆ, ਭਾਈ ਮਰਦਾਨਾ ਜੀ ਵੇਖੋ, ਕੁਝ ਲੋਕ ਸਮਝਾਏ ਤੇ ਵੀ ਨਹੀਂ ਸਮਝਦੇ। ਗੁਰੂ ਸਾਹਿਬ ਜੀ ਕਹਿਣ ਲੱਗੇ, ਕੁਝ ਲੋਕ ਇਹੋ ਜਿਹੇ ਹੁੰਦੇ ਆ, ਆਪਾਂ ਸਮਝਾਉਂਦੇ ਆ ਪਰ ਮੰਨਦੇ ਨਹੀਂ। ਬੰਦਾ ਆਪਣੇ ਤਜਰਬੇ ਤੋਂ ਵੀ ਨਹੀਂ ਸਿੱਖ ਪਾਉਂਦਾ, ਆਪਦੀਆਂ ਗਲਤੀਆਂ ਤੋਂ ਵੀ ਨਹੀਂ ਸਿੱਖਦਾ। ਇਹ ਪਿੰਡ ਤੋਂ ਗੁਰੂ ਪਾਤਸ਼ਾਹ ਜੀ ਅੱਗੇ ਚਲੇ ਗਏ ਆ। ਕੁਝ ਸਮੇਂ ਬਾਅਦ ਉਹ ਕੂਕਰ ਦੀ ਵੀ ਮੌਤ ਹੋ ਗਈ। ਅਗਲਾ ਜਨਮ ਪਤਾ ਕੀ ਮਿਲਿਆ? ਇੱਕ ਬਿਸ਼ਟਾ ਦੇ ਕੀੜੇ ਦਾ, ਗੰਦੀ ਨਾਲੀ ਦੇ ਕੀੜੇ ਦਾ ਮਿਲਿਆ। ਸੱਚੇ ਪਾਤਸ਼ਾਹ ਜਦੋਂ ਵਾਪਸ ਆਏ ਆ, ਗੁਰੂ ਮਹਾਰਾਜ ਨੇ ਇੱਕ ਕੀੜੇ ਨੂੰ ਵੇਖਿਆ। ਕਹਿੰਦੇ ਭਾਈ ਮਰਦਾਨਾ ਜੀ, ਇਹ ਗੰਦੀ ਨਾਲੀ ਦੇ ਕੀੜੇ ਨੂੰ ਆਪਣੇ ਹੱਥ ਵਿੱਚ ਚੁੱਕੋ, ਬਾਹਰ ਕੱਢ ਦਿਓ ਜੀ। ਉਸ ਵਕਤ ਫਿਰ ਭਾਈ ਮਰਦਾਨਾ ਜੀ ਨੇ ਬੜੀ ਹੈਰਾਨੀ ਦੇ ਨਾਲ ਕਹਿੰਦੇ ਆ, ਮਹਾਰਾਜ ਤੁਹਾਡੀਆਂ ਤਾਂ ਖੇਡਾਂ ਬੜੀਆਂ ਨਿਆਰੀਆਂ ਨੇ, ਤੁਹਾਡੀ ਖੇਡ ਦਾ ਕੁਝ ਪਤਾ ਨਹੀਂ ਲੱਗਦਾ। ਮਹਾਰਾਜ ਸਾਡਾ ਭਲਾ ਦੱਸੋ ਜੀ, ਇਸ ਗੰਦਗੀ ਦੇ ਕੀੜੇ ਨਾਲ ਕੀ ਕਾਰਜ ਹੈ? ਮਹਾਰਾਜ ਕਹਿੰਦੇ ਭਾਈ ਮਰਦਾਨਾ ਜੀ, ਇਸ ਕੀੜੇ ਦੇ ਨਾਲ ਸਾਡਾ ਜਨਮਾਂ ਜਨਮਾਂ ਦਾ ਕੰਮ ਹੈ। ਸੋ ਜਦੋਂ ਇਸ ਤਰ੍ਹਾਂ ਮਹਾਰਾਜ ਨੇ ਬਚਨ ਆਖੇ ਆ, ਭਾਈ ਮਰਦਾਨਾ ਜੀ ਨੇ ਸੱਤ ਬਚਨ ਕਹਿ ਕੇ ਉਹ ਕੀੜੇ ਨੂੰ ਗੁਰੂ ਪਾਤਸ਼ਾਹ ਜੀ ਦੇ ਕੋਲ ਲਿਆਂਦਾ ਹੈ। ਉਹ ਕੀੜੇ ਨੂੰ ਆਪਣੇ ਹੱਥਾਂ ਵਿੱਚ ਲਿਆ ਮਹਾਰਾਜ ਨੇ, ਉਸ ਤੇ ਜਲ ਦਾ ਛਿੱਟਾ ਮਾਰਿਆ ਤੇ ਬਚਨ ਕੀਤੇ, ਸਤਨਾਮ ਸ਼੍ਰੀ ਵਾਹਿਗੁਰੂ, ਸਤਨਾਮ ਸ਼੍ਰੀ ਵਾਹਿਗੁਰੂ। ਗੁਰੂ ਪਾਤਸ਼ਾਹ ਨੇ ਉਸ ਵਕਤ ਉਸ ਕੀੜੇ ਦੀ ਮੁਕਤੀ ਕਰ ਦਿੱਤੀ। ਮਹਾਰਾਜ ਨੇ ਉਸ ਜੱਟ ਜ਼ਿਮੀਂਦਾਰ ਨੂੰ 84 ਦੇ ਚੱਕਰ ਵਿੱਚੋਂ ਬਾਹਰ ਕੱਢਿਆ। ਮਹਾਰਾਜ ਕਹਿੰਦੇ ਭਾਈ ਤੂੰ ਤਾਂ ਮੁਕਤ ਨਹੀਂ ਹੋਣਾ ਚਾਹੁੰਦਾ ਸੀ, ਪਰ ਅਸੀਂ ਤੈਨੂੰ ਮੁਕਤ ਕਰਨਾ ਚਾਹੁੰਦੇ ਸੀ। ਸੋ ਸਾਧ ਸੰਗਤ ਜੀ, ਜਦੋਂ ਗੁਰੂ ਪਾਤਸ਼ਾਹ ਜੀ ਇਹ sakhi 'ਚ ਸਾਨੂੰ ਸਮਝਾਉਂਦੇ ਆ, ਬੰਦੇ ਨੂੰ ਕਦੇ ਵੀ ਫਿੱਕਾ ਨਹੀਂ ਬੋਲਣਾ ਚਾਹੀਦਾ। ਜਿਹੜੇ ਲੋਕ ਫਿੱਕੇ ਬਚਨ ਬੋਲਦੇ ਆ, ਉਹਨਾਂ ਦਾ ਤਨ ਮਨ ਸਭ ਫਿੱਕਾ ਹੋ ਜਾਂਦਾ ਹੈ। ਉਹਨਾਂ ਦਾ ਜਪਿਆ ਨਾਮ ਥਾਈਂ ਨਹੀਂ ਪੈਂਦਾ, ਉਹਨਾਂ ਦੀ ਕੀਤੀ ਸੇਵਾ ਵੀ ਬਿਰਥੀ ਚਲੀ ਜਾਂਦੀ ਆ।
ਮਹਾਰਾਜ ਦੇ ਬਚਨ ਜੀ, ਨਾਨਕ ਫਿੱਕੇ ਬੋਲੀਏ ਤਨ ਮਨ ਫਿੱਕਾ ਹੋਏ। ਰੁੱਖਾ ਬੋਲਣ ਵਾਲਾ ਜਿਹੜਾ ਬੰਦਾ ਜੇ ਰੁੱਖਾ ਬੋਲਦਾ ਰਹੇ, ਉਹਦਾ ਤਨ ਵੀ ਉੱਦਾਂ ਮਨ ਵੀ ਦੋਵੇਂ ਰੁੱਖੇ ਹੋ ਜਾਂਦੇ ਆ। ਪ੍ਰੇਮ ਅੰਦਰੋਂ ਖਤਮ ਹੋ ਜਾਂਦਾ ਹੈ ਤੇ ਰੁੱਖਾ ਬੋਲਣ ਵਾਲਾ ਬੰਦਾ ਲੋਕਾਂ ਵਿੱਚ ਇਉਂ ਮਸ਼ਹੂਰ ਹੋ ਜਾਂਦਾ ਹੈ। ਲੋਕ ਕਹਿ ਦਿੰਦੇ ਆ, ਭਾਈ ਉਹ ਰੁੱਖਾ ਬੋਲਣ ਵਾਲਾ ਆਇਆ ਨਹੀਂ। ਫਿਰ ਲੋਕ ਉਸ ਨੂੰ ਉਸੇ ਗੱਲ ਦੇ ਨਾਲ ਹੀ ਯਾਦ ਕਰਦੇ ਆ, ਰੁੱਖੇ ਬਚਨਾਂ ਨਾਲ ਹੀ ਯਾਦ ਕਰਦੇ ਆ। ਰੁੱਖਾ ਬੰਦਾ, ਪ੍ਰੇਮ ਤੋਂ ਸੱਖਣਾ ਬੰਦਾ ਦਰਗਾਹ ਤੋਂ ਰੰਦਿਆ ਜਾਂਦਾ ਹੈ। ਉਹਦੇ ਮੂੰਹ ਤੋਂ ਥੁੱਕਾਂ ਪੈਂਦੀਆਂ ਨੇ, ਫਿਟਕਾਰਾਂ ਪੈਂਦੀਆਂ ਨੇ। ਫਿੱਕਾ ਮੂਰਖ ਆਖੀਏ ਪਾਣਾ ਲਏ ਸਜਾਏ। ਰੁੱਖੇ ਮਨੁੱਖ ਨੂੰ ਮੂਰਖ ਹੀ ਆਖਣਾ ਚਾਹੀਦਾ ਹੈ। ਪ੍ਰੇਮ ਤੋਂ ਸੱਖਣੇ ਨੂੰ ਹਰ ਥਾਂ ਬੜੀ ਉਹਦੀ ਬੇਇੱਜ਼ਤੀ ਹੁੰਦੀ ਹੈ, ਕੋਈ ਉਹਦੀ ਇੱਜ਼ਤ ਨਹੀਂ ਕਰਦਾ। ਇਸ ਕਰਕੇ ਗੁਰੂਦੇਵ ਪਾਤਸ਼ਾਹ ਜੀ ਕਹਿੰਦੇ ਆ, ਭਾਈ ਫਿੱਕਾ ਨਹੀਂ ਬੋਲਣਾ ਚਾਹੀਦਾ। ਤੇ ਉਹ ਜਿਹੜਾ ਬਜ਼ੁਰਗ ਸੀ, ਤੁਸੀਂ ਉਹਦੀ ਦੇਖੋ ਕਰਨੀ ਕਿੰਨੀ ਸੀ, ਕਿਸ ਤਰ੍ਹਾਂ ਦੀ ਸੀ। ਉਹ ਰੁੱਖੇ ਬਚਨ ਬੋਲਦਾ ਸੀ ਬਲਦਾਂ ਨੂੰ, ਫਿਰ ਉਹੀ ਬਣਿਆ ਹੈ, ਬਲਦ ਬਣਿਆ। ਫਿਰ ਉਹ ਬਾਅਦ ਵਿੱਚ ਜਦੋਂ ਮਰਿਆ, ਕੂਕਰ ਬਣਿਆ, ਉਸ ਤੋਂ ਬਾਅਦ ਬਿਸਟਾ ਦਾ ਕੀੜਾ ਬਣਿਆ। ਪਰ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਉਹਨੂੰ ਮੁਕਤ ਕਰ ਦਿੱਤਾ। ਕਿਉਂ? ਕਿਉਂਕਿ ਗੁਰੂ ਪਾਤਸ਼ਾਹ ਜੀ ਚਾਹੁੰਦੇ ਸੀ ਕਿ ਹੁਣ ਟੇਢੀਆਂ ਜੂਨਾਂ ਵਿੱਚ ਨਾ ਰਹੇ, ਇਹਦੀ ਮੁਕਤੀ ਹੋ ਜਾਵੇ। ਸਾਡੇ ਕਈ ਵਾਰੀ ਕਰਮ ਹੀ ਇੱਦਾਂ ਦੇ ਹੁੰਦੇ ਆ ਗੁਰਮੁਖ ਪਿਆਰਿਓ, ਪਿੱਛੇ ਕੀਤੇ ਹੋਏ ਗੁਰੂ ਸਾਹਿਬ ਜੀ ਉਹਨਾਂ ਕਰਮਾਂ ਦਾ ਫਲ ਵੀ ਦੇਣਾ ਚਾਹੁੰਦੇ ਆ, ਪਰ ਕਈ ਵਾਰੀ ਸਾਡੀ ਹਉਮੈ ਕਰਕੇ, ਸਾਡਾ ਮੋਹ ਮਮਤਾ ਕਰਕੇ ਰੁਕਾਵਟ ਪੈ ਜਾਂਦੀ ਹੈ। ਪਰ ਜਦੋਂ ਅਸੀਂ ਗੁਰੂ ਦਾ ਬਚਨ ਕਮਾ ਲੈਂਦੇ ਆ, ਉਦੋਂ ਖੁਸ਼ੀਆਂ ਮਿਲ ਜਾਂਦੀਆਂ ਨੇ। ਹੁਣ ਸੱਚੇ ਪਾਤਸ਼ਾਹ ਜੀ ਦਾ ਬਚਨ ਕੀ ਆ? ਮਹਾਰਾਜ ਕਹਿ ਰਹੇ ਆ, ਖੰਡੇ ਬਾਟੇ ਦੀ ਪੋਹਲ ਛਕੋ, ਅੰਮ੍ਰਿਤ ਵੇਲੇ ਉੱਠੋ, ਸੱਚੀ ਸੁੱਚੀ ਕਿਰਤ ਕਰੋ। ਤੇ ਅਸੀਂ ਭਾਈ ਦੇਖੋ ਕਿੰਨੇ ਕੋਈ ਬਚਨ ਕਮਾ ਰਹੇ ਹਾਂ ਗੁਰੂ ਦੇ। ਇਹ ਆਪਣਾ ਬੰਦਾ ਹਰ ਹਿਸਾਬ ਲਾਵੇ ਵੀ ਮੈਂ ਆਪਣੇ ਮੁੱਲ ਨੂੰ ਪਛਾਣਿਆ ਹੈ, ਸਮਝਿਆ ਹੈ, ਇਹ ਮਨੁੱਖਾ ਜਨਮ ਕਿਉਂ ਮਿਲਿਆ ਸੀ, ਰੱਬ ਦੀ ਸ਼ੋਭਾ ਕਰਨ ਲਈ ਕੀ ਮੈਂ ਕਰਦਾ ਹਾਂ ਜਾਂ ਕਰਦੀ ਹਾਂ। ਪਹਿਲਾ ਕੰਮ ਹੈ ਪਰਮੇਸ਼ਵਰ ਦਾ ਨਾਮ ਜਪਣਾ। ਜਪਿਆ ਹੋਇਆ ਨਾਮ ਪ੍ਰੇਮ ਬਣੇ, ਉਹਦੇ ਲਈ ਗੁਰੂ ਦੀ ਕਿਰਪਾ ਜ਼ਰੂਰੀ ਹੈ। ਕਦੇ ਵੀ ਉੱਚਾ ਬੋਲ ਕੇ ਮਾਣ ਨਾ ਕਰੀਏ, ਹੰਕਾਰ ਨਾ ਕਰੀਏ, ਫਿੱਕੇ ਬਚਨ ਨਹੀਂ ਬੋਲਣੇ ਚਾਹੀਦੇ। ਇਹ ਸਾਰੀਆਂ ਗੱਲਾਂ ਸਾਨੂੰ ਸਮਝਾ ਰਹੇ ਆ ਸਤਿਗੁਰ ਜੀ sakhi ਦੁਆਰਾ। ਜਦੋਂ ਇਹ sakhi ਸੁਣਦੇ ਆ ਆਪਾਂ, ਸਾਨੂੰ ਪਤਾ ਲੱਗਦਾ ਮਹਾਰਾਜ ਤਾਂ ਤਾਰਨਾ ਚਾਹੁੰਦੇ ਆ, ਪਰ ਬੰਦੇ ਵਿੱਚ ਹੰਕਾਰ ਹੈ, ਬੰਦੇ ਵਿੱਚ ਹਉਮੈ ਦਾ ਪਰਦਾ ਹੈ, ਜਿਹਦੇ ਕਰਕੇ ਉਹ ਗੁਰੂ ਸਾਹਿਬ ਦੀ ਗੱਲ ਹੀ ਨਹੀਂ ਸੁਣ ਪਾਉਂਦਾ। ਆਪਣੀ ਮੱਤ ਅਨੁਸਾਰ ਹੀ ਚੱਲਦਾ ਰਹਿੰਦਾ ਹੈ, ਗੁਰਮਤ ਨੂੰ ਧਾਰਦਾ ਹੈ।
ਗੁਰੂ ਵੱਲੋਂ ਕੋਈ ਦੇਰੀ ਨਹੀਂ, ਦੇਰੀ ਸਿੱਖਾ ਤੇਰੇ ਵੱਲੋਂ ਆ। ਇਸ ਕਰਕੇ ਜਦੋਂ ਬਚਨ ਕਮਾਓਗੇ, ਮੁਕਤੀ ਵੀ ਮਿਲ ਜਾਵੇਗੀ, ਸੁੱਖ ਵੀ ਮਿਲ ਜਾਣਗੇ, ਕਿਉਂਕਿ ਸੁੱਖ ਦੇਣ ਵਾਲਾ ਵਾਹਿਗੁਰੂ ਪਰਮੇਸ਼ਵਰ ਹੈ। ਸਰਬ ਸੁੱਖਾਂ ਕਾ ਦਾਤਾ ਸਤਿਗੁਰ ਤਾਂ ਕੀ ਸਰਨੀ ਪਾਈਏ। ਸਾਰੇ ਸਰਬ ਸੁੱਖਾਂ ਦੇ ਦਾਤੇ ਸਤਿਗੁਰ ਜੀ ਦੇ ਨਾਮ ਵਿੱਚੋਂ ਹੀ ਸਭ ਕੁਝ ਮਿਲੇਗਾ। ਅਸੀਂ ਭਟਕਣਾ ਦੇ ਵਿੱਚ ਹਾਂ, ਲੋੜ ਹੈ ਅੰਮ੍ਰਿਤ ਵੇਲਾ ਸੰਭਾਲਣ ਦੀ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਮਹਾਰਾਜ ਕਹਿੰਦੇ ਜਿਹੜੇ ਅੰਮ੍ਰਿਤ ਵੇਲੇ ਉੱਠ ਕੇ ਪਰਮਾਤਮਾ ਦਾ ਨਾਮ ਜਪਦੇ ਆ, ਮੁਖ ਤੋਂ ਉਹ ਬਚਨ ਬੋਲਦੇ ਆ, ਸੁੰਦਰ ਬਚਨ ਜਿਹੜੇ ਵਾਹਿਗੁਰੂ ਨੂੰ ਚੰਗੇ ਲੱਗਦੇ ਆ, ਐਸੇ ਬੰਦੇ ਜਹਾਨ ਤੇ ਸ਼ੋਭਾ ਪਾਉਂਦੇ ਆ, ਰਹਿੰਦੀ ਦੁਨੀਆ ਤੱਕ ਉਹਨਾਂ ਦਾ ਨਾਮ ਰਹਿੰਦਾ ਹੈ। ਪਰ ਜਿਹੜੇ ਪਸ਼ੂਆਂ ਨੂੰ, ਡੰਗਰਾਂ ਨੂੰ ਹੀ ਗਾਲਾਂ ਕੱਢੀ ਜਾਂਦੇ ਆ, ਫਿਰ ਉਹ ਭਾਈ ਦ੍ਰਿਸ਼ਟਾਂਤ ਤੋਂ ਆਪਾਂ ਸਮਝੀਏ ਟੇਢੀਆਂ ਜੂਨਾਂ ਦੇ ਚੱਕਰਾਂ 'ਚ ਪੈ ਜਾਂਦੇ ਆ। ਫਿਰ ਗੁਰੂ ਕਿਰਪਾ ਕਰੇ ਮੁਕਤ ਹੁੰਦਾ ਬੰਦਾ ਨਹੀਂ, ਬਿਸਟਾ ਦਾ ਕੀੜਾ ਬਣ ਕੇ ਉੱਥੇ ਹੀ ਘੁੰਮਦਾ ਰਹਿੰਦਾ ਹੈ। ਗੁਰੂ ਮਹਾਰਾਜ ਬਾਣੀ ਵਿੱਚ ਫਰਮਾਉਂਦੇ ਆ, ਬਿਸਟਾ ਕਾ ਕੀੜਾ ਬਿਸਟਾ ਮਹਿ ਪਚਾਏ। ਉਹ ਬੰਦਾ ਮਾਇਆ ਦੇ ਮੋਹ ਚੋਂ ਇਉਂ ਹੀ ਖਵਾਰ ਹੁੰਦਾ ਹੈ ਜਿਵੇਂ ਗੰਦਗੀ ਦਾ ਕੀੜਾ ਗੰਦ ਦੇ ਵਿੱਚ, ਤੇ ਉਹ ਗਲ ਸੜ ਜਾਂਦਾ ਹੈ। ਪਰ ਸੁੱਖ ਕਿਵੇਂ ਮਿਲੇਗਾ? ਗੁਰੂ ਕੀ ਸੇਵਾ ਸਦਾ ਸੁਖ ਪਾਏ। ਜਿਹੜਾ ਬੰਦਾ ਗੁਰੂ ਦੀ ਦੱਸੀ ਸੇਵਾ ਕਰਦਾ ਹੈ, ਉਹ ਆਨੰਦ ਵੀ ਮਾਣਦਾ ਹੈ। ਜਿਹੜਾ ਸਾਧ ਸੰਗਤ ਵਿੱਚ ਆ ਜਾਂਦਾ ਹੈ, ਉਹਨੂੰ ਹਰੀ ਦੇ ਗੁਣ ਮਿਲ ਜਾਂਦੇ ਆ। ਨਾਮ ਨਾਮੇ ਕਰੇ ਵਿਚਾਰ, ਆਪ ਤਰੇ ਕੁਲ ਉਧਰਨਹਾਰ। ਉਹ ਸਦਾ ਪਰਮਾਤਮਾ ਦੇ ਨਾਮ ਵਿੱਚ ਜੁੜ ਕੇ ਗੁਣਾਂ ਦੀ ਵਿਚਾਰ ਕਰਦਾ ਹੈ। ਆਪ ਤਾਂ ਪਾਰ ਲੰਘਦਾ ਹੀ ਆ, ਉਹਦੀਆਂ ਕੁੱਲਾਂ ਵੀ ਪਾਰ ਲੰਘਣ ਵਾਲੀਆਂ ਹੋ ਜਾਂਦੀਆਂ ਨੇ। ਗੁਰਮੁਖ ਪਿਆਰਿਓ, ਇਸ ਕਰਕੇ ਸਮਝਣ ਦਾ ਯਤਨ ਕਰੀਏ। ਬਿਸ਼ਟਾ ਕੇ ਕੀੜੇ ਬਿਸ਼ਟਾ ਮੈਂ ਸਮਾਨੇ, ਮਨਮੁਖ ਮੁਗਧ ਗਵਾਰਾ ਗੰਦਗੀ। ਗੰਦਗੀ ਦੇ ਕੀੜੇ ਤਾਂ ਗੰਦ 'ਚ ਹੀ ਟਿਕੇ ਰਹਿੰਦੇ ਆ, ਤੇ ਮਨ ਪਿੱਛੇ ਲੱਗਾ ਬੰਦਾ ਤੇ ਉਹ ਵੀ ਹਨੇਰੇ 'ਚ ਹੀ ਭਟਕਣਾ ਹੋ ਜਾਂਦੀ ਆ। ਉਹਦੀ ਚਾਨਣ ਉਹਨੂੰ ਹੁੰਦਾ ਹੀ ਨਹੀਂ। ਚਾਨਣ ਕਰਾਉਣਾ ਸੀ ਗੁਰੂ ਨੇ, ਉਹਨੂੰ ਜ਼ਿੰਦਗੀ ਦਾ ਤੱਤ ਸਰ ਸਮਝ ਹੀ ਨਹੀਂ ਆਉਂਦਾ। ਸੋ ਸਤਿਗੁਰੂ ਸੱਚੇ ਪਾਤਸ਼ਾਹ ਅੱਗੇ ਆਪਾਂ ਵੀ ਅਰਦਾਸ ਕਰਿਆ ਕਰੀਏ, ਮਹਾਰਾਜ ਕਦੇ ਵੀ ਅਸੀਂ ਕਦੇ ਕਿਸੇ ਨੂੰ ਹੰਕਾਰ ਵਿੱਚ ਆ ਕੇ ਜਾਂ ਫਿਰ ਉੱਚਾ ਬੋਲ ਨਾ ਬੋਲੀਏ, ਕਰਤਾਰ ਤੋਂ ਡਰ ਕੇ ਰਹੀਏ, ਸਦਾ ਇਹ ਅਰਦਾਸ ਕਰੀਏ ਮਾਲਕ ਅੱਗੇ, ਸਤਿਗੁਰ ਜੀ ਸਾਨੂੰ ਵੀ ਸਮੱਤ ਦਿਓ, ਕਿਉਂਕਿ ਟੇਢੀਆਂ ਜੂਨਾਂ ਵਿੱਚ ਜਦੋਂ ਬੰਦਾ ਪੈ ਗਿਆ ਫਿਰ ਚੱਕਰ ਵਿੱਚੋਂ ਨਿਕਲਣਾ ਬਹੁਤ ਔਖਾ ਹੈ। ਘੁੰਮਣ ਘੇਰੀ ਆ ਗਈ ਆ। ਇਹ ਕਈ ਜਨਮਾਂ ਦੇ ਵਿੱਚ ਬੰਦਾ ਅਨੇਕਾਂ ਪੈਦਾਇਸ਼ਾਂ ਵਿੱਚ ਕੀੜਾ ਪਤੰਗਾ ਬਣਿਆ, ਕਈ ਜਨਮਾਂ ਵਿੱਚ ਹਾਥੀ, ਮੱਛੀ, ਹਿਰਨ ਵੀ ਬਣਿਆ, ਕਈ ਜਨਮਾਂ ਵਿੱਚ ਪੰਛੀ ਤੇ ਸੱਪ ਬਣਿਆ, ਕਈ ਜੂਨਾਂ ਅੰਦਰ ਬੰਦਾ ਘੋੜਾ ਵੀ ਬਣਿਆ ਤੇ ਬਲਦ ਕਰਕੇ ਜੋਤਿਆ ਗਿਆ।
ਪਰ ਆ ਮਿਲ ਜਗਦੀਸ਼ ਤਿਸ ਮਿਲਣ ਕੀ ਬਰੀਆ। ਆ ਜਿਹੜੀ ਦੇਹ ਮਿਲੀ ਆ, ਆ ਮੌਕਾ ਮਿਲਿਆ, ਕਿਉਂ ਮਿਲਿਆ ਹੈ? ਸੁਆਮੀ ਨਾਲ ਜੁੜਨ ਦਾ ਇਹ ਵੇਲਾ ਹੈ, ਜੁੜਨ ਦਾ। ਚਿਰਕਾਲੇ ਦੇ ਸੰਜੀਰੀਆ, ਚਿਰ ਪਿੱਛੋਂ ਤੈਨੂੰ ਇਹ ਸਰੀਰ ਮਿਲਿਆ ਹੈ। ਕਈ ਜਨਮਾਂ ਵਿੱਚ ਤੂੰ ਪੱਥਰ ਤੇ ਬਣਿਆ ਤੇ ਚਟਾਨਾਂ ਵੀ ਬਣਾਇਆ ਗਿਆ। ਕਈ ਜਨਮਾਂ ਦੇ ਵਿੱਚ ਤੂੰ ਮਾਂ ਦੇ ਗਰਭ ਵਿੱਚ ਹੀ ਛਣਦਾ ਰਿਹਾ। ਬੰਦਿਆ, ਕਈ ਜਨਮਾਂ ਦੇ ਵਿੱਚ ਕਈ ਕਿਸਮ ਦੇ ਰੁੱਖ ਬਣਿਆ ਤੂੰ। ਇਹ ਸਾਰਾ ਸ਼ਬਦ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਹੈ। ਕਈ ਜਨਮ ਸਾਖ ਹਰ ਉਪਾਇਆ ਲੱਖ 84 ਜੂਨ ਭਰਮਾਇਆ। 84 ਲੱਖ ਜੂਨਾਂ ਵਿੱਚੋਂ ਤੈਨੂੰ ਘੁਮਾਇਆ ਗਿਆ ਹੈ। ਹੁਣ ਭਾਈ ਮਨੁੱਖਾ ਜਨਮ ਮਿਲ ਗਿਆ, ਕੀ ਕਰਨਾ ਚਾਹੀਦਾ ਹੈ? ਮਾਣ ਝੂਠ ਹੰਕਾਰ ਛੱਡ ਦੇ, ਤਿਆਗ ਮਾਣ ਝੂਠ ਅਭਿਮਾਨ, ਜੀਵਤ ਮਰੇ ਦਰਗਹਿ ਪ੍ਰਵਾਨ, ਤਾਂ ਤੈਨੂੰ ਦਰਗਾਹ 'ਚ ਇੱਜ਼ਤ ਮਿਲੂਗੀ। ਜੇ ਤੂੰ ਇਹ ਚੀਜ਼ਾਂ ਛੱਡੇਂਗਾ, ਮੇਰੀ ਮੇਰੀ ਕਰਨੀ ਛੱਡੇਂਗਾ, ਜੋ ਕਿਛ ਹੋਆ ਸੋ ਤੇ ਹੋਏ, ਤੇ ਜਿਹੜਾ ਕੁਝ ਵੀ ਹੋ ਰਿਹਾ ਹੈ ਕਰਨ ਵਾਲਾ ਵਾਹਿਗੁਰੂ ਆ, ਅਵਰ ਨਾ ਦੂਜਾ ਕਰਨੇ ਜੋਗ, ਹੋਰ ਕੋਈ ਵੀ ਉਹਦੇ ਵਾਲਾ ਕਾਰਜ ਨਹੀਂ ਕਰ ਸਕਦਾ। ਤਾਂ ਮਿਲੀਐ ਜਾਂ ਲਏ ਮਿਲਾਏ, ਉਹਨੂੰ ਤਦੇ ਮਿਲਿਆ ਜਾ ਸਕਦਾ ਹੈ ਜੇ ਰੱਬ ਆਪ ਚਾਵੇ ਮੈਨੂੰ ਕੋਈ ਮਿਲ ਲਵੇ, ਤਾਂ ਮਿਲਿਆ ਜਾਂ ਲਏ ਮਿਲਾਏ। ਕਹੋ ਨਾਨਕ ਹਰ ਹਰ ਗੁਣ ਗਾਏ। ਜੇਕਰ ਤੂੰ ਮਿਲਾਵੇਂ ਕੇਵਲ ਤਾਂ ਹੀ ਆਦਮੀ ਤੈਨੂੰ ਮਿਲਦਾ ਹੈ। ਗੁਰੂ ਮਹਾਰਾਜ ਕਹਿੰਦੇ, ਇਸ ਕਰਕੇ ਬੰਦਾ ਜਿਹੜਾ ਹੈ ਉਹਨੂੰ ਹਰੀ ਦੇ ਗੁਣ ਗਾਉਣੇ ਚਾਹੀਦੇ ਆ। ਇਹ ਨਹੀਂ ਗਾਵੇਗਾ ਭਾਈ ਟੇਢੀਆਂ ਜੂਨਾਂ ਵਿੱਚ ਭਟਕਦਾ ਰਹੇਗਾ। ਕਿੰਨੀਆਂ ਜੂਨਾਂ ਆਪ ਜੀ ਨੂੰ ਦੱਸੀਆਂ ਨੇ ਸਾਧ ਸੰਗਤ ਜੀ। ਸੋ ਸਾਨੂੰ ਸਾਰਿਆਂ ਨੂੰ ਅਰਦਾਸ ਕਰਨੀ ਚਾਹੀਦੀ ਹੈ, ਮਾਲਕ ਜੀ ਆਪਣੇ ਚਰਨਾਂ ਨਾਲ ਜੋੜ ਦਿਓ ਸਾਨੂੰ, ਤਾਂ ਕਿ ਅਸੀਂ ਵੀ ਇਹਨਾਂ 84 ਲੱਖ ਜੂਨਾਂ ਦੇ ਚੱਕਰ ਵਿੱਚੋਂ ਮੁਕਤ ਹੋ ਸਕੀਏ। ਗੁਰਮੁਖ ਪਿਆਰਿਓ, ਗੁਰੂ ਸਾਹਿਬ ਕਿਰਪਾ ਕਰਨ। ਇਸ ਤਰ੍ਹਾਂ ਮਹਾਰਾਜ ਨੇ ਕਈ ਜਨਮਾਂ ਵਿੱਚ ਜਿਹੜੀਆਂ ਜੂਨਾਂ ਵਿੱਚ ਗੁਰੂ ਸਾਹਿਬ ਜੀ ਉਹੀ ਬੰਦੇ ਕੇ ਪਾਸ ਆਉਂਦੇ ਰਹੇ ਆ, ਬਜ਼ੁਰਗ ਦੇ ਪਾਸ ਵੀ, ਕਿਵੇਂ ਨਾ ਕਿਵੇਂ ਇਸ ਨੂੰ ਮੁਕਤੀ ਮਿਲ ਜਾਵੇ। ਗੁਰੂ ਸਾਹਿਬ ਦੀ ਬਖਸ਼ਿਸ਼ ਵੀ ਹੋਈ, ਮਹਾਰਾਜ ਦੀ ਕਿਰਪਾ ਹੋਈ, ਅੰਤ ਨੂੰ ਉਹ ਮੁਕਤ ਹੋ ਗਿਆ, ਕਿਉਂਕਿ ਗੁਰੂ ਸਾਹਿਬ ਜੀ ਮਹਾਰਾਜ ਨੇ ਆਖਿਆ ਸੀ ਅਸੀਂ ਇਸ ਨੂੰ ਮੁਕਤ ਕਰਨਾ ਹੀ ਕਰਨਾ ਹੈ। ਸੋ ਸਮਰੱਥ ਗੁਰੂ ਜੀ ਸਭ ਕੁਝ ਕਰ ਸਕਦੇ ਆ। ਤਾਂ ਜੇਕਰ ਸਾਡੇ ਘਰਾਂ ਵਿੱਚ ਪਸ਼ੂ ਡੰਗਰ ਰੱਖੇ ਹੋਏ ਆ, ਸਾਨੂੰ ਉਹਨਾਂ ਨੂੰ ਭਾਈ ਫਿੱਕਾ ਨਹੀਂ ਬੋਲਣਾ ਚਾਹੀਦਾ, ਉਹਨਾਂ ਨੂੰ ਮਾਰਨਾ ਨਹੀਂ ਚਾਹੀਦਾ, ਉਹਨਾਂ ਨੂੰ ਪਿਆਰ ਦੇ ਨਾਲ ਸੰਭਾਲਣਾ ਚਾਹੀਦਾ ਹੈ। ਗੁਰੂ ਸਾਹਿਬ ਕਿਰਪਾ ਕਰਕੇ ਬਖਸ਼ ਲੈਣ ਜੀ, ਭੁੱਲ ਚੁੱਕ ਦੀ ਖਿਮਾ। ਇਸ ਤਰ੍ਹਾਂ ਮਹਾਰਾਜ ਨੇ ਉਹ ਕਿਸਾਨ ਦਾ, ਬਜ਼ੁਰਗ ਦਾ ਉਧਾਰ ਕਰ ਦਿੱਤਾ, ਉਹਨਾਂ ਨੂੰ ਮੁਕਤੀ ਬਖਸ਼ ਦਿੱਤੀ। ਭਾਈ ਮਰਦਾਨਾ ਜੀ ਕਹਿਣ ਲੱਗੇ, ਸੱਚੇ ਪਾਤਸ਼ਾਹ ਜੀ, ਆਪ ਜੀ ਧੰਨ ਹੋ, ਧੰਨ ਹੋ, ਤੁਹਾਡੀਆਂ ਗੁੰਝੀਆਂ ਰਮਜ਼ਾਂ ਨੂੰ ਇਹ ਬੇਸਮਝ ਜ਼ਮਾਨਾ ਨਹੀਂ ਜਾਣ ਸਕਦਾ ਜੀ। ਕਿਰਪਾ ਦੇ ਦਾਤੇ ਹੋ ਆਪ ਜੀ, ਸਿੱਧ ਬੋਲਣ ਸ਼ੁਭ ਬਚਨ, ਧੰਨ ਨਾਨਕ ਤੇਰੀ ਵੱਡੀ ਕਮਾਈ। ਸਿੱਧਾਂ ਨੂੰ ਵੀ ਕਹਿਣਾ ਪੈ ਗਿਆ ਸੀ, ਸਤਿਗੁਰ ਜੀ ਆਪ ਜੀ ਦੀ ਵੱਡੀ ਕਮਾਈ ਹੈ, ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।